ਤਾਂ ਕਿ 6 ਤਰੀਕ ਨੂੰ ਸਦਰ ਰਾਮਪੁਰਾ ਚ ਇੱਕ ਬੜਾਈ ਬਰੂਟਲ ਡਬਲ ਮਰਡਰ ਦਾ ਕ੍ਰਾਈਮ ਹੋਇਆ ਸੀਗਾ ਪਿੰਡ ਬਦੇਾਲਾ ਉਹਦੇ ਚ ਫਸਟਲੀ ਇਟ ਵਾਸ ਅ ਬਲਾਈਂਡ ਕੇਸ ਔਰ ਸਿੰਸ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ ਤਾਂ ਉਹਦੀ ਕ੍ਰਾਈਮ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਬਾਅਦ ਨੂੰ ਐਸਪੀ ਸਿਟੀ ਜੁਨਾ ਕੋਲ ਐਸਪੀ ਡੀ ਦਾ ਵੀ ਚਾਰਜ ਹੈ TSP फूल परबीत और SHS सदर रामपुरा नदे चौकी इंचार्ज चौकी और दोनों CIN चार्जेस ਨੂੰ मौके पे भेजा गया ਸੀ और उभी इन्वेस्टिगेशन स्टार्ट की गई थी जेडे दोनों मृतक सिगे उनादी पहचान हुई सी क्यास सिंह पुत्र करनैल सिंह और उनादी पत्नी अमरजीत कौर उनादी उम्र अराउंड 60 प्लस है और इनादा बेटा एक सरकारी जॉब करता है दिल्ली में सो बेस्ड ऑन द प्राइम एफआईआर नंबर 1 डेटेड सात क्योंकि लेट नाइट का से एफ आई आर लॉन्च कर दत तरीक हो गई से। थी अंडर सैक्शन एक सौ तीन और थ्री थर्ट वन एट ट्रेस पास लीडिंग तू, आ, तो और, आ, जो लर्किंग ट्रैसपासडिंग टू ग्रीवियस इंजरी ओब्लिक डेथ हूं वो तहत परचा दर्ज किया गया और इमीजिएटली तफ्तीश स्टार्ट हो रही थी और एस पी डी एस पी सिटी ओब्लिक एस पी डी नरेंद्र सिंह ने सारी इन्वैस्टिगेशन सुपरवाइज किया क्लोजली अगले दिन DSP DV ਮੌਕੇ ਤੇ ਗਏ ਸੀ ਸਾਡੇ DIG ਬਠਿੰਡਾ ਰੇਂਜ ਦੇ ਗਏ ਸੀ ਤੇ ਸਾਡੀ ਸਾਰੀ ਟੀਮ ਕੰਟੀਨਿਊਸ ਲੱਗੀ ਰਹੀ ਹੈ ਤੇ 8 ਤਰੀਕ ਨੂੰ ਬੇਸਡ ਔਨ ਕ੍ਰੈਡੀਬਲ ਇਨਪੁਟ ਅਸੀਂ ਜਿਹੜਾ ਵਿਕਰਮ ਸਿੰਘ ਹੈ ਉਹਨੂੰ ਉਹਨੂੰ ਕਾਬੂ ਕੀਤਾ ਗਿਆ ਸੀ ਔਰ ਪਤਾ ਲੱਗਿਆ ਕਿ ਇਹ ਵਿਕਰਮ ਸਿੰਘ ਜਿਹੜਾ ਕਿਆਸ ਸਿੰਘ ਹੈ ਮੇਰੇ ਤੱਕ ਇਹਦਾ ਸੱਚਾ ਭਰਾ ਹੈ ਔਰ ਦੌਰਾਨ ਤਫਤੀਸ਼ ਔਰ ਪੁੱਛਗਿਛ ਅਸੀਂ ਇਹ ਇਹ ਦੇ ਕਰਦੇ ਬਾਅਦ ਇਹਦੇ ਕਰਕੇ ਇੱਕ ਕੋਨੇ 'ਚ ਟਾਇਲਟ ਪੁਰਾਣਾ ਬਣਿਆ ਹੋਇਆ ਹੈ ਉਹਦੇ ਉੱਪਰ ਇੱਟਾਂ ਰੱਖਿਆ ਹੋਇਆ ਸੀ ਉੱਥੋਂ ਜਿਹੜਾ ਇਹ ਨੇ ਵੈਪਰ ਨਿਊਜ਼ ਇਨ ਦਾ ਕ੍ਰਾਈਮ ਹੈ ਜਿਹੜਾ ਦਾਤ ਲੋਹਾ ਉਹਨੂੰ ਬਰਾਮਦ ਕਰਾਇਆ ਐਂਡ ਹੀ ਕਨਫੈਸਟਿਡ ਦਾ ਕ੍ਰਾਈਮ ਔਰ ਵਜ਼ਰ ਅੰਜੇ ਸ਼ੇ ਨਿਕਲੀ ਕਿ ਇਹ ਦੋਨੋਂ ਸਕੇ ਪਰਾਇਆ ਔਰ ਇਹਨਾਂ ਦਾ ਕਾਫੀ ਦੇਰ ਦਾ ਪ੍ਰੋਪਰਟੀ ਡਿਸਪੂਟ ਚੱਲ ਰਿਹਾ ਸੀਗਾ ਤਫ਼ਤੀਸ਼ 'ਚ ਪਤਾ ਲੱਗਿਆ ਕਿ 2018 'ਚ ਵੀ ਇਹਨਾਂ ਦਾ ਬਿਕੋਜ਼ ਆਫ ਦਿਸ ਪ੍ਰੋਪਰਟੀ ਕਾਫੀ ਲੜਾਈ ਝਗੜਾ ਹੋਇਆ ਸੀਗਾ ਔਰ ਇਹਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਸਾਂਝੀ ਜ਼ਮੀਨ ਹੈ ਇਹਦੇ ਵਿੱਚ ਫਰੰਟ ਪੋਰਸ਼ਨ ਹੈ ਜਿਹੜਾ ਜਿਹਦੀ ਜ਼ਿਆਦਾ ਮੋਨਿਟਰੀ ਵੈਲਿਊ ਹੁੰਦੀ ਹੈ ਉਹ ਇਹਦੇ ਸਕੇ ਭਰਾ ਕਿਆਸ ਸਿੰਘ ਨੂੰ ਮਿਲ ਗਿਆ ਔਰ ਮਤਲਬ ਇੱਕ ਦਿਨ ਜਿਹੜੀ ਨਿਸ਼ਾਨਦੇਹੀ ਸੀ ਇਹਦੇ ਤੋਂ ਸੈਟੀਸਫਾਈਡ ਨਹੀਂ ਸੀ ਉਹ ਇਸੇ ਕਰਕੇ ਹਰ ਵਾਰੀ ਜਦੋਂ ਆਪਣਾ ਚੋਲੇ ਵਗੈਰਾ ਦਾ ਵੀ ਸੀਜ਼ਨ ਚੱਲਦਾ ਉਦੋਂ ਵੀ ਜਿਉਂ ਸਾਨੂੰ ਪਤਾ ਲੱਗਿਆ ਆਪਣੇ ਪਰਾਲਾ ਲੜਾਈ ਕਰਦਾ ਰਹਦਾ ਸੀ ਔਰ ਖਾਲ ਖਾਂਦਾ ਸੀਗਾ ਸੋ ਉਹਦੇ ਹੀ ਤਹਿਤ ਇਹਨੇ ਜਿਸ ਦਿਨ 6 ਤਰੀਕ ਨੂੰ ਇਹਨੂੰ ਬਹੁਤ ਹੀ ਬਰੂਟਲੀ ਪਹਿਲਾ ਇਹਦੀ ਵਾਈਫ ਦਾ ਮਰਡਰ ਕੀਤਾ ਉਸ ਤੋਂ ਬਾਅਦ ਜੋ ਜਿਹੜਾ ਕਿਆਸ ਸਿੰਘ ਸੀਗਾ ਉਹ ਸ਼ਾਮ ਨੂੰ ਦੁੱਧ ਲੈਣ ਗਿਆ ਹੋਇਆ ਸੀ ਤੇ ਪਹਿਲਾਂ ਇਹਨੇ ਅੰਦਰ ਵੜ ਕੇ ਦੀ ਅਮਰਜੀਤ ਦਾ ਮਾਰਡਰ ਕੀਤਾ ਉਸ ਤੋਂ ਬਾਅਦ ਇਹ ਪਿੱਛੇ ਲੁਕ ਗਿਆ ਜੋ ਸਾਨੂੰ ਤਫ਼ਤੀਸ਼ਪਾਤ ਲੱਗਿਆ ਬਾਹਰ ਦੇ ਪਿੱਛੇ ਜਦੋਂ ਦਾ ਬ੍ਰਦਰ ਕਿਆਸ ਸਿੰਘ ਅੰਦਰ ਐਂਟਰ ਕੀਤਾ ਘਰ ਚੋਂ ਇਹਨੇ ਉਹਨੂੰ ਪਿੱਛੋਂ ਅਟੈਕ ਕਰਕੇ ਬਹੁਤ ਹੀ ਰੂਟਲੀ ਲੋਹੇ ਦੇ ਦਾਤ ਨਾਲ ਲੋਦੇ ਸਿਰ ਦੇ ਬੈਕ ਤੇ ਕੰਟੀਨਿਊਸਲੀ ਵਾਰ ਕੀਤੇ ਜਿਸ ਦੇ ਨਾਲ ਦੋਨੋਂ ਹਸਬੰਡ ਵਾਈਫ ਦੀ ਮੌਕੇ ਤੇ ਹੀ ਡੈਥ ਹੋ ਗਈ ਸੀਗੀ ਬਟ ਸਾਡੀ ਟੀਮ ਨੇ ਬਹੁਤ ਹੀ ਸੂਝ-ਬੂਝ ਨਾਲ ਉਹ ਟੈਕਨੀਕਲ ਹਿਊਮਨ ਇੰਟੈਲੀਜੈਂਸ ਨਾਲ ਕੇਸ ਨੂੰ ਕ੍ਰੈਕ ਕੀਤਾ ਐਂਡ ਇਸੇ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਇਨੀਸ਼ੀਅਲੀ ਕਿਉਂਕਿ ਰੀਅਲ ਫੈਮਿਲੀ ਚ ਸੀ ਨਹੀਂ ਇਸ ਤਰ੍ਹਾਂ ਕਰ ਸਕਦੇ ਬਟ ਬਿਕੋਜ਼ ਆਫ ਸੈਂਸਿਟਿਵ ਇਨਵੈਸਟੀਗੇਸ਼ਨ ਅਸੀਂ ਕੇਸ ਵਿਦਨ 2 ਡੇਸ ਅਸੀਂ ਕ੍ਰੈਕ ਕਰ ਲਿਆ ਔਰ ਪਤਾ ਲੱਗਿਆ ਕਿ ਇਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜਾ ਆਪਣਾ ਵਿਕਰਮ ਸਿੰਘ ਹੈ ਬਟ ਤੇ ਖੇਤੀਬਾੜੀ ਕਰਦਾ ਸੀ ਤੇ ਔਰ ਕਿਸੇ ਪ੍ਰਾਈਵੇਟ ਸਕੂਲ ਚ ਇੱਕ ਸਿਕਿਉਰਿਟੀ ਗਾਰਡ ਦਾ ਇਰਾਮਪੁਰੇ ਕੰਮ ਕਰਦਾ ਔਰ ਹੁਣ ਅਸੀਂ ਇਹਦੀ ਰਿਮਾਂਡ ਲੈ ਕੇ ਕੁਝ ਹੋਰ ਵੀ ਸਾਨੂੰ ਕੁਝ ਲੋੜਿੰਦੀ ਚੀਜ਼ਾਂ ਹੈ ਇਨ ਪਾਰਟ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਅਸੀਂ ਬਰਾਮਦ ਕਰਾਂਗੇ ਥੈਂਕ ਯੂ ਰੀਅਲ ਬ੍ਰਦਰ ਮੈਮ ਹਾਂ ਜੀ ਤੁਸੀਂ ਸਰਕਾ ਪ੍ਰਾਈਸ ਇਹ ਪ੍ਰੋਪਰਟੀ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਐਗਰੀਕਲਚਰ ਐਗਰੀਕਲਚਰਲ ਪ੍ਰੋਪਰਟੀ ਜੀ ਇਹ ਮਰਡਰ ਮੈਂ ਦੇਖਤਾ ਰਹੇ ਹਿੰ ਕਿ ਇਹਨੇ ਮਰਡਰ ਕਦੋਂ ਕੀਤਾ ਇਹ ਮਰਡਰ ਜੀ ਇਹਦਾ 6 ਤਰੀਕ ਸ਼ਾਮ ਨੂੰ ਜਦੋਂ ਇਹ ਗਿਆ ਹੈ ਅਰਾਊਂਡ 5 6 ਵਜੇ ਦੇ ਕਰੀਬ ਜਿਹੜਾ ਕਿਆ ਸਿੰਘ ਦੁੱਧ ਲੈਣ ਗਿਆ ਸੀਗਾ ਤੇ ਉਸ ਤੋਂ ਬਾਅਦ ਹੀ ਇਹ ਅੰਦਰ ਵੜਿਆ ਹੈ ਜਿਹੜਾ ਵਿਕਰਮ ਹੈ ਔਰ ਸਾਨੂੰ ਆਈ ਥਿੰਕ ਨੋਕ ਤੁਸੀਂ ਸਾਨੂੰ ਐਕਚੁਅਲੀ ਪਤਾ ਤਾ ਲੱਗਿਆ ਕਿਉਂਕਿ ਜਿਹੜਾ ਇਹਦਾ ਬੇਟਾ ਹੈ ਜਿਹੜਾ ਦਿੱਲੀ ਜੌਬ ਕਰਦਾ ਹੈ ਉਹ ਆਪਣੇ ਫਾਦਰ ਨੂੰ ਫੋਨ ਕਰ ਰਿਹਾ ਸੀ ਜਿਹੜਾ ਰੂਟੀਨ 'ਚ ਬੱਚੇ ਕਰਦੇ ਹੈ ਬਟ ਕਿਉਂਕਿ ਫੋਨ ਕਾਲ ਚੁੱਕ ਨਹੀਂ ਰਿਹਾ ਸੀ ਫਿਰ ਇਹਨੇ ਪਤਾ ਆਪਣੇ ਪਿੰਡ 'ਚ ਕੀਆ ਕਿਨੂੰ ਕਿ ਐਸੇ ਗੈਰਜਾਦ। ਪਿੰਡ ਦੇ ਵਿੱਚ ਦੋਸਤ ਜਿਹਨੂੰ ਬੋਸ ਨੂੰ ਕਿਹਾ ਤਾਂ ਜਦੋਂ ਦੋਸਤ ਆਕੇ ਦੇਖਿਆ ਸਿ ਉਹ ਹਾਂ ਸਿਸਟਰ ਇਹ ਲੋਕਲੀ ਮੈਰਿਡ ਹੈਗੀ ਹੈ ਤੇ ਬਟ ਇਹਦੇ بیٹے ਨੇ ਜਦੋਂ ਫੋਨ ਕਾਲਸ ਨਹੀਂ ਚੁੱਕਿਆ ਫਾਦਰ ਨੇ ਤਾਂ ਇਹਨੇ ਕਿਹਾ ਕਿ ਪਤਾ ਕਰਕੇ ਆਓ ਵੀ ਕੀ ਪ੍ਰੋਬਲਮ ਹੈ। ਦੈਨ ਇਟ ਵਾਸ ਅ ਪੋਟਿੰਗ। ਇਹਨਾਂ ਨੂੰ 48 ਘੰਟੇ ਲਈ ਨਹੀਂ ਜੀ ਪਹਿਲਾਂ ਸਾਨੂੰ ਸ਼ੱਕ ਸੀ ਕਿ ਅਸੀਂ ਕਈ ਸ਼ੱਕੀ ਬੰਦਿਆਂ ਨੂੰ ਵੀ ਇਸ ਪੇਜ 'ਤੇ ਇਹਦੇ 'ਚ ਕੁਐਸਚਨਿੰਗ ਕੀਤੀ ਸੀਗੇ ਬਟ ਇਵੈਂਚੁਅਲੀ ਪਤਾ ਲੱਗਿਆ ਇਹਨੇ ਇਕੱਲੇ ਨਹੀਂ ਕੀਤਾ। ਇਹਨੇ ਜੁੜਾ ਮਿਸਗਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਬਟ ਇਟ ਟਰਨਡ ਆਊਟ ਇਹਨੇ ਇਕੱਲੇ ਨਹੀਂ ਮਰਡਰ ਕੀਤਾ ਰਹਿੰਦੇ ਹੈ ਨੀੜੀ ਦੀ ਇਹ ਕਿ ਉਹ ਜੋ ਜੋ ਲੈ ਨਹੀਂ ਕੋ ਲਲਲੀ ਹੋ ਗਈ ਮਰਿੰਦਰ ਇਹ ਤੁਹਾਨੂੰ ਬ੍ਰੀਫ ਕਰ ਸਕਦੇ ਹੋ ਮੌਕੇ ਤੇ ਗਏ ਸੀ ਨਾਲੇ ਕਹਿੰਦੇ ਇਹਨਾਂ ਦਾ ਕਾਣੀ ਚ ਘਰ ਸੀ ਗਾ ਜੀ ਕਾਣੀ ਚ ਯਾਨੀ ਕਿ ਕੱਲਾ ਘਰ ਸੀ ਭਾਈ ਨੇ ਕਾਣੀ ਦੇ ਦੋਨੋਂ ਘਰ ਦੇ ਦੋਨੋਂ ਪਾਸੇ ਸਰ ਤਾਂ ਲਲ ਲਈ ਸਕਦੇ ਨਾ